ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੋਂ ਮੈਂ ਤੁਹਾਡਾ ਮਜਮਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਹੁਤ ਭਲੇ ਵਾ ਕਿ ਤੁਸੀਂ ਚੱਜ ਦੀ ਗੱਲ ਜਿਹੜੀ ਹੈ ਉਸ ਨੂੰ ਪਸੰਦ ਕਰ ਰਹੇ ਹੋ। ਇਸ ਦੇ ਵਿੱਚ ਤੁਸੀਂ ਆਪਣਾ ਵੀ ਜਿਹੜੀ ਸਾਂਝ ਹੈ ਉਹ ਤੁਸੀਂ ਜਿਹੜੀ ਹੈ ਉਹ ਪਾ ਰਹੇ ਹੋ। ਬਾਅਜ਼ ਸੱਜਣਾ ਤੇ ਮਿੱਤਰਾਂ ਨੇ ਇਹ ਜਿਹੜੀ ਪੰਜਾਬੀ ਲਹਿਰ ਹੈ ਇਸ ਦੇ ਬਾਰੇ ਗੱਲ ਕਰਨ ਲਈ ਆਖਿਆ ਹੈ ਤੇ ਉਹਨਾਂ ਅੱਗੇ ਬੇਨਤੀ ਹੈ ਕਿ ਪੰਜਾਬੀ ਜਿਹੜੀ ਲਹਿਰ ਹੈ ਉਹ ਹੁਣ ਜਿਹੜੀ ਹੈ ਭਖਣੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਔਰ ਉਸ ਦੇ ਬਾਰੇ ਜਿਹੜੀ ਗੱਲਬਾਤ ਹੈ ਲੋਕਾਈ ਦੇ ਵਿੱਚ ਉਹ ਹੋਣੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਇੱਕ ਜਿਹੜੀ ਤਬਦੀਲੀ ਜਿਹੜੀ ਹੈ ਪੰਜਾਬ ਦੀ ਲੁਕਾਈ ਦੇ ਅੰਦਰ ਜਿਹੜੀ ਕਿ ਵੇਖਣ ਦੇ ਵਿੱਚ ਜਿਹੜੀ ਮਿਲਦੀ ਹੈ, ਉਹ ਇਹ ਹੈ ਕਿ ਪਹਿਲੇ ਜਿਹੜੇ ਲੋਕ ਸਨ ਉਹ ਆਪਣੇ ਆਪ ਨੂੰ ਪੰਜਾਬੀ ਕਹਿੰਦਿਆਂ ਹੋਇਆਂ ਬੜੇ ਝੱਕਦੇ ਸਨ, ਸ਼ਰਮਾਂਦੇ ਸਨ ਔਰ ਕੋਈ ਮਾਣ ਜਿਹੜਾ ਹੈ ਉਹ ਮਹਿਸੂਸ ਜਿਹੜਾ ਹੈ ਨਹੀਂ ਨਹੀਂ ਸਨ ਕਰਦੇ। ਪਰ ਇਹ ਇਹ ਲਹਿਰ ਚੱਲਣ ਦੇ ਨਾਲ ਲੋਕਾਂ ਦੇ ਅੰਦਰ ਜਿਹੜਾ ਹੈ ਇੱਕ ਜਿਹੜਾ ਜੁਰਤ ਆਈ ਹੈ, ਇੱਕ ਹਿੰਮਤ ਆਈ ਹੈ ਕਿ ਉਹਨਾਂ ਨੇ ਹੁਣ ਆਪਣੇ ਆਪ ਨੂੰ ਫਖਰੀਆ ਤੌਰ 'ਤੇ ਜਿਹੜਾ ਹੈ ਉਹ ਪੰਜਾਬੀ ਕਹਿਣਾ ਜਿਹੜਾ ਹੈ ਉਹ ਸ਼ੁਰੂ ਕਰ ਕਰ ਦਿੱਤਾ ਹੈ ਔਰ ਉਹ ਹੁਣ ਇਸ ਮਾਮਲੇ ਦੇ ਵਿੱਚ ਝੱਕ ਨਹੀਂ ਰਹੇ, ਬਲਕਿ ਢੋਲ ਦੀ ਖੜਕੇ ਦੜਕੇ ਦੇ ਨਾਲ ਕਹਿੰਦੇ ਨੇ ਕਿ ਅਸੀਂ ਪੰਜਾਬੀ ਹਾਂ ਔਰ ਸਾਨੂੰ ਆਪਣੇ ਪੰਜਾਬੀ ਹੋਣ ਦਾ ਜਿਹੜਾ ਹੈ ਉਹ ਮਾਣ ਹੈ। ਇਹ ਜਿਹੜਾ ਖੜਕਾ ਦੜਕਾ ਹੈ ਇਹ ਕੌਮੀ ਅਸੈਂਬਲੀ ਦੇ ਅੰਦਰ ਵੀ ਜਿਹੜਾ ਹੈ ਉਹ ਸੁਣਿਆ ਗਿਆ ਹੈ। ਜਿਸ ਵੇਲੇ ਵਜ਼ੀਰ ਦਿਫਾ ਖਾਜਾ ਆਸਫ ਨੇ ਪੰਜਾਬੀ ਦੇ ਵਿੱਚ ਗੱਲ ਕੀਤੀ ਤੇ ਕਿਸੇ ਨੇ ਉਹਨਾਂ ਨੂੰ ਟੋਕਣ ਦਾ ਜਿਹੜਾ ਹੈ ਜਿਸ ਵੇਲੇ ਤਰਲਾ ਕੀਤਾ ਤੇ ਉਹਨਾਂ ਨੇ ਬਿਲਕੁਲ ਸਿੱਧਾ ਸਾਵਾਂ ਹੋ ਕੇ ਗੱਲ ਕਿਹਾ ਕਿ ਮੈਂ ਪੰਜਾਬੀ ਕਿਉਂ ਨਾ ਬੋਲਾਂ, ਪੰਜਾਬੀ ਮੇਰੀ ਮਾਂ ਬੋਲੀ ਹੈ। ਸੋ ਇਹ ਹੈ ਹੁੰਦਾ ਹੈ ਕਿਸੇ ਕੋਈ ਜਿਹੜੀ ਲਹਿਰ ਜਿਸ ਵੇਲੇ ਬਣਦੀ ਹੈ ਤੇ ਉਸ ਦੀ ਉਸ ਦਾ ਜਿਹੜਾ ਸੇਕ ਹੈ ਉਹ ਹਾਕਮਾਂ ਤੱਕ ਵੀ ਜਿਹੜਾ ਹੈ ਉਹ ਪਹੁੰਚਦਾ ਹੈ ਔਰ ਉਹ ਫਿਰ ਜਿਹੜਾ ਹੈ ਉਹ ਉਹਨੂੰ ਜਿਹੜਾ ਹੈ ਉਹ ਮਹਿਸੂਸ ਕਰ ਲੈਂਦੇ ਨੇ। ਨਾਲ ਦੀ ਨਾਲ ਉਹਨਾਂ ਨੇ ਜਿਹੜਾ ਇੱਕ ਭੁਲੇਖਾ ਹੋਰ ਵੀ ਦੂਰ ਕਰਤਾ ਕਿ ਪੰਜਾਬੀ ਜਿਹੜੀ ਹੈ ਉਹ ਪੈਂਹਠ ਫੀਸਦ ਪਾਕਿਸਤਾਨ ਦੇ ਜਿਹੜੇ ਪੈਂਹਠ ਫੀਸਦ ਲੋਕ ਨੇ ਉਹਨਾਂ ਦੀ ਮਾਂ ਬੋਲੀ ਹੈ। ਸੋ ਇਹ ਜਿਹੜੇ ਲੋਕ ਸਾਜ਼ਿਸ਼ਾਂ ਕਰੀ ਫਿਰਦੇ ਸਨ ਔਰ ਲਹਿਜਿਆਂ ਨੂੰ ਬੋਲੀਆਂ ਬਣਾ ਕੇ ਜਿਹੜਾ ਹੈ ਔਰ ਉਹਦੇ ਉੱਤੇ ਬੋਲੀ ਨੂੰ ਜਿਹੜੀ ਵੰਡਣ ਦੀ ਜਿਹੜੀ ਉਹ ਭੱਜ ਨੱਸ ਕਰਦੇ ਪਏ ਸਨ, ਉਹ ਸਾਰੀ ਦੀ ਸਾਰੀ ਉਹਨਾਂ ਦੀ ਜਿਹੜੀ ਹੈ ਉਹ ਖੇਹ ਮਿੱਟੀ ਹੋ ਗਈ ਹੈ। ਸੋ ਇਹ ਇਹ ਸਾਰੇ ਦੇ ਵਿੱਚ ਜਿਹੜਾ ਹੈ ਸਾਨੂੰ ਇਸ ਸਾਰੀ ਗੱਲ ਨੂੰ ਜਿਹੜਾ ਹੈ ਉਹ ਸਰਾਹਣਾ ਚਾਹੀਦਾ ਹੈ ਔਰ ਇਸ ਨੂੰ ਜਿਹੜਾ ਹੈ ਹੋਰ ਲੋਕਾਂ ਨੂੰ ਵੀ ਜਿਹੜਾ ਹੈ ਉਹ ਪ੍ਰੇਰਨਾ ਦੇਣੀ ਚਾਹੀਦੀ ਹੈ ਕਿ ਉਹ ਮੈਦਾਨ ਦੇ ਵਿੱਚ ਆਉਣ ਔਰ ਆਪਣੇ ਇਹ ਪੰਜਾਬੀ ਹੋਣ ਦਾ ਜਿਹੜਾ ਹੈ ਉਹ ਮਾਣ ਜਿਹੜਾ ਹੈ ਉਸ ਦਾ ਜਿਹੜਾ ਵਖਾਲਾ ਕਰਨ, ਤਾਂ ਕਿ ਜਿਹੜੇ ਲੋਕ ਪੰਜਾਬ ਦੇ ਪੰਜਾਬ ਪੰਜਾਬੀਆਂ ਦੇ ਬਾਰੇ ਜਿਹੜਾ ਉਲਟੀਆਂ ਸਿੱਧੀਆਂ ਜਿਹੜੀਆਂ ਨੇ ਗੱਲਾਂ ਪਿਛਲੇ ਕਈ ਵਰਿਆਂ ਤੋਂ ਜਿਹੜਾ ਕਰ ਰਹੇ ਨੇ, ਉਹਨਾਂ ਨੂੰ ਇਹ ਚਾਨਣ ਹੋ ਸਕੇ ਕਿ ਇਹ ਉਹਨਾਂ ਦੀ ਉਹਨਾਂ ਦੀ ਇਹ ਇਹ ਜਿਹੜਾ ਯਤਨ ਵਾ ਹੈ, ਇਹ ਬਿਲਕੁਲ ਖੇਚਲ ਹੈ, ਇਸ ਦਾ ਕੋਈ ਜਿਹੜਾ ਹੈ ਫਾਇਦਾ ਜਿਹੜਾ ਹੈ ਉਹ ਨਹੀਂ ਹੋਣਾ। ਜਿਹੜੀ ਇਸ ਦੇ ਵਿੱਚ ਸਭ ਤੋਂ ਜਿਹੜੀ ਖੂਬਸੂਰਤ ਗੱਲ ਹੈ, ਉਹ ਇਹ ਹੈ ਕਿ ਇਹ ਇਸ ਲਹਿਰ ਦੇ ਵਿੱਚ ਜਿਹੜਾ ਹੈ ਉਹ ਅੱਜ ਦਾ ਜਿਹੜਾ ਗੱਭਰੂ ਤੇ ਮੁਟਿਆਰਾਂ ਨੇ ਉਹ ਜੁੜੀਆਂ ਨੇ। ਅੱਜ ਦਾ ਗੱਭਰੂ ਤੇ ਮੁਟਿਆਰ ਜਿਹੜਾ ਹੈ, ਮੁਟਿਆਰਾਂ ਜਿਹੜੀਆਂ ਨੇ, ਗੱਭਰੂ ਜਿਹੜੇ ਨੇ, ਉਹ ਆਪਣੇ ਪੰਜਾਬੀ ਹੋਣ ਦੀ ਗੱਲ ਕਰ ਰਹੇ ਨੇ ਔਰ ਉਹ ਆਪਣੇ ਪੰਜਾਬੀ ਹੋਣ ਦੇ ਬਾਰੇ ਜਿਹੜਾ ਹੈ ਉਹ ਜਾਣ ਵੀ ਰਹੇ ਨੇ। ਸੋ ਜਿਹੜੇ ਲੋਕ ਪੰਜਾਬੀ ਸੱਥਾਂ ਬਣਾ ਕੇ ਕੰਮ ਕਰ ਰਹੇ ਨੇ, ਉਹਨਾਂ ਅੱਗੇ ਬੇਨਤੀ ਹੈ ਕਿ ਉਹ ਇਹਨਾਂ ਜਿਹੜੇ ਗੱਭਰੂ ਤੇ ਮੁਟਿਆਰਾਂ ਨੇ, ਇਹਨਾਂ ਨੂੰ ਪੰਜਾਬ ਦੀ ਜਿਹੜੀ ਤਾਰੀਖ ਹੈ ਉਹਦੇ ਬਾਰੇ ਜਾਣੂ ਕਰਾਉਣ। ਇੱਥੇ ਪੰਜਾਬੀਆਂ ਨੇ ਜਿਹੜਾ ਜਿਹੜੀ ਲੜਾਈ ਲੜੀ ਹੈ, ਜਿਹੜੇ ਘੋਲ ਘੁਲੇ ਨੇ, ਉਹਨਾਂ ਘੋਲਾਂ ਦੇ ਬਾਰੇ ਜਿਹੜਾ ਹੈ ਇਹਨਾਂ ਨੂੰ ਵੇਰਵੇ ਦੇ ਨਾਲ ਜਿਹੜਾ ਹੈ ਉਹ ਦੱਸਿਆ ਜਾਏ। ਅੱਜ ਦਾ ਉਹ ਦੌਰ ਹੈ ਜਿਹਦੇ ਵਿੱਚ ਇਹ ਸਾਰਾ ਮਾਮਲਾ ਜਿਹੜਾ ਹੈ ਇਹ ਦੱਸਿਆ ਜਾ ਸਕਦਾ ਹੈ, ਇਸ 'ਤੇ ਚਾਨਣ ਜਿਹੜਾ ਹੈ ਉਹ ਪਾਇਆ ਜਾ ਸਕਦਾ ਹੈ, ਤੇ ਤਾਂ ਕਿ ਇਹ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਜਿਹੜੀ ਉਹਨਾਂ ਦੀ ਉਹਨਾਂ ਦੇ ਕੋਲੋਂ ਉਹਨਾਂ ਦੀ ਜਿਹੜੀ ਤਾਰੀਖ ਖੋਹਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਔਰ ਉਹਨਾਂ ਦੇ ਜ਼ਿਹਨ ਦੇ ਵਿੱਚ ਜਿਹੜਾ ਹੈ ਗੈਰ ਮੁਲਕੀ ਹੀਰੋ ਜਿਹੜੇ ਨੇ ਉਹ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਨੂੰ ਇਸ ਧਰਤੀ ਦਾ ਜਿਹੜਾ ਹੈ ਉਹ ਉਹ ਮਤਲਬ ਰਹਿਣ ਹੀ ਨਹੀਂ ਦਿੱਤਾ ਗਿਆ ਔਰ ਉਸ ਦੇ ਡਾਂਡੇ ਮਿੰਡੇ ਜਿਹੜੇ ਨੇ ਪੰਜਾਬ ਤੋਂ ਚੁੱਕ ਕੇ ਤੇ ਹੋਰ ਕਿਤੇ ਮਿਲਾਉਣ ਦੀ ਜਿਹੜੀ ਹੈ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਰਹੀਆਂ ਨੇ। ਲੇਕਿਨ ਅਗਰ ਅਸੀਂ ਇਹਨਾਂ ਨੂੰ ਆਪਣੀ ਜਿਹੜੀ ਇੱਥੋਂ ਦਾ ਇਤਿਹਾਸ ਹੈ, ਤਾਰੀਖ ਹੈ, ਉਹ ਨਾਲੋਂ ਨਾਲ ਜਿਹੜੀ ਹੈ ਉਹ ਪੜ੍ਹਾਉਣਾ ਸ਼ੁਰੂ ਕਰੀਏ ਔਰ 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 ਕਹੀਏ ਕਿ ਇਸ 'ਤੇ ਖੁੱਲ੍ਹ ਕੇ ਗੱਲ ਕਰੋ ਔਰ ਉਸ 'ਤੇ ਟਿੱਪਣੀ ਕਰਨ ਦੀ, ਤਨਕੀਦ ਕਰਨ ਦੀ, ਗੱਲਬਾਤ ਕਰਨ ਦੀ, ਸਵਾਲ ਕਰਨ ਦੀ ਜਿਹੜੀ ਹੈ ਨਾ ਖੁੱਲ੍ਹ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਇਸ ਖੁੱਲ੍ਹ ਤੋਂ ਬਗੈਰ ਜਿਹੜਾ ਨਾ ਮਾਮਲੇ ਮਾਮਲੇ ਜਿਹੜੇ ਨੇ ਉਹ ਨਿਤਰਨੇ ਨਹੀਂ ਹੈ। ਸੋ ਲਿਹਾਜ਼ਾ ਆਪਣੀ ਜਿਹੜੀ ਗਿਆਨ ਹੈ, ਉਸ ਗਿਆਨ ਨੂੰ ਜਿਹੜਾ ਹੈ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਜੋ ਵੀ ਤੁਸੀਂ ਸੱਥਾਂ ਬਣਾਈਆਂ ਨੇ, ਜੋ ਵੀ ਤੁਹਾਡੇ ਕੋਲ ਹੀਲਾ ਵਸੀਲਾ ਹੈਗਾ, ਉਸ ਹੀਲੇ ਵਸੀਲੇ ਦੇ ਰਾਹੀਂ ਜਿਹੜਾ ਹੈ ਜਿਹੜਾ ਅੱਜ ਦਾ ਪੋਚ ਹੈ ਉਸ ਤੱਕ ਜਿਹੜਾ ਪਹੁੰਚਾਉਣਾ ਜਿਹੜਾ ਹੈ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਕੌਮੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਦੇ ਤੱਕ ਜਿਹੜਾ ਹੈ ਉਹ ਗੱਲ ਪਹੁੰਚਾਈਏ, ਉਹਦੇ ਕੋਲ ਜਿਹੜੇ ਸਵਾਲ ਨੇ ਉਹਨੂੰ ਉਹਨਾਂ ਸਵਾਲਾਂ ਦਾ ਜਿਹੜਾ ਨਾ ਜਵਾਬ ਦਈਏ ਔਰ ਉਹ ਉਹ ਜਿਨ੍ਹਾਂ ਲੋਕਾਂ ਨੇ ਉਹਨੂੰ ਕੁਰਾਹੇ ਪਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ, ਉਹ ਜਿਹੜਾ ਰਾਹ ਹੈ ਉਸ ਨੂੰ ਸਾਫ਼ ਕਰਨ ਦੇ ਜਿਹੜੇ ਹੈ ਉਹ ਯਤਨ ਕਰੀਏ। ਸੋ ਲਹਿਰ ਜਿਹੜੀ ਹੈ ਉਹ ਅੱਗੇ ਤਾਂ ਹੀ ਵਧੇਗੀ ਜੇ ਉਸ ਦੇ ਵਿੱਚ ਤੁਸੀਂ ਜਿੰਨਾ ਜਿਹੜਾ ਹੈ ਇਲਮ ਜਿਹੜਾ ਹੈ, ਗਿਆਨ ਜਿਹੜਾ ਹੈ, ਉਹ ਜਿਹੜਾ ਹੈ ਫਲਸਫਾ ਜਿਹੜਾ ਹੈ, ਉਹ ਤੁਸੀਂ ਜਿਹੜਾ ਹੈ ਨਾਲੋਂ ਨਾਲ ਉਸ ਨੂੰ ਜਿਹੜਾ ਹੈ ਉਹ ਤੋਰਦੇ ਰਹੋ। ਔਰ ਜਿਹੜਾ ਸਾਡਾ ਪੰਜਾਬੀ ਸੁਲੇਖ ਹੈ, ਉਸ ਦੀ ਜਿਹੜੀ ਗੱਲ ਹੈ, ਕਿਉਂਕਿ ਉਸ ਦੀ ਜਿਹੜੀ ਗੱਲ ਹੈ ਉਹ ਨਿਰੀ ਪੰਜਾਬੀ ਹੋਣ ਦੀ ਗੱਲ ਨਹੀਂ ਹੈ, ਬਲਕਿ ਉਹ ਜਿਹੜੀ ਗੱਲ ਹੈਗੀ ਉਹ ਸਾਡੀ ਹੋਂਦ ਦੀ ਗੱਲ ਹੈ, ਸਾਡੇ ਵਜੂਦ ਦੀ ਗੱਲ ਹੈ। ਸੋ ਜਿੱਥੇ ਸਾਡੇ ਵਜੂਦ ਦੀ ਗੱਲ ਹੈ, ਉੱਥੇ ਸਾਡੇ ਜਿਹੜੇ ਆਲ ਦੁਆਲੇ ਦੇ ਜਿਹੜੇ ਸਾਡੇ ਮਸਲੇ ਨੇ, ਜਿਹੜੇ ਸਾਡੇ ਅੱਜ ਦੇ ਮਸਲੇ ਨੇ, ਉਹਨਾਂ ਜਿਹੜੀ ਮਸਲਿਆਂ ਦਾ ਜਿਹੜਾ ਹੱਲ ਹੈ, ਉਸ ਦੀ ਜਿਹੜੀ ਗੱਲ ਹੈ ਉਹ ਜਦ ਤੱਕ ਨਾਲ ਨਹੀਂ ਟੁਰਦੀ, ਜਿਹੜਾ ਅੱਜ ਦਾ ਜਿਹੜਾ ਸਾਡਾ ਜੀ ਹੈ ਉਹ ਵੀ ਜਿਹੜਾ ਉਸਨੇ ਜਿਹੜਾ ਹੈ ਨਾਲ ਨਹੀਂ ਟੁਰਨਾ। ਸੋ ਬੰਦਾ ਜਿਹੜਾ ਹੈ ਉਹ ਉਸ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਸਾਨੂੰ ਜਿਹੜਾ ਹੈ ਉਹ ਮੁੱਖ ਰੱਖਣਾ ਚਾਹੀਦਾ ਹੈ ਕਿ ਇੱਕ ਤੇ ਜਿਹੜੀ ਬੋਲੀ ਹੈ ਉਸ ਨੂੰ ਸਾਨੂੰ ਚਾਹੀਦਾ ਵੇਲੇ ਦਾ ਜਿਹੜਾ ਹੈ ਨਾ ਅਸੀਂ ਉਸ ਨੂੰ ਹਾਣੀ ਬਣਾਉਣ ਦਾ ਜਿਹੜਾ ਹੈ ਉਹ ਯਤਨ ਕਰੀਏ। ਯਾਨੀ ਕਿ ਅੱਜ ਜਿਹੜੇ ਨਵੇਂ ਇਲਮ ਹੋਂਦ ਵਿੱਚ ਆਏ ਨੇ, ਆਪਣੀ ਬੋਲੀ ਦੇ ਵਿੱਚ ਅਸੀਂ ਇਹਨਾਂ ਨੂੰ ਕਿਵੇਂ ਪੜ੍ਹਾਉਣਾ ਹੈ, ਬੋਲੀ ਦੇ ਵਿੱਚ ਇਸ ਨੂੰ ਅਸੀਂ ਕਿਵੇਂ ਜਿਹੜਾ ਹੈ ਸਕੂਲਾਂ ਦੇ ਵਿੱਚ ਜਿਹੜਾ ਹੈ ਪੜ੍ਹਾਉਣਾ ਹੈ। ਅਸੀਂ ਮੰਗ ਤੇ ਕਰ ਰਹੇ ਹਾਂ ਕਿ ਇਹ ਜਿਹੜੀ ਸਕੂਲੀ ਬੋਲੀ ਜਿਹੜੀ ਪੜ੍ਹਾਈ ਪੜ੍ਹਾਈ ਜਾਂ ਬਿਲਕੁਲ ਪੜ੍ਹਾਈ ਜਾਣੀ ਚਾਹੀਦੀ, ਦਫ਼ਤਰੀ ਬੋਲੀ ਵੀ ਹੋਣੀ ਚਾਹੀਦੀ ਹੈ, ਲੇਕਿਨ ਇਸ ਦੇ ਨਾਲ ਨਾਲ ਇਹ ਇਸ ਦੇ ਉੱਤੇ ਇਹ ਕਿਵੇਂ ਪੜ੍ਹਾਈ ਜਾਣੀ ਚਾਹੀਦੀ ਹੈ, ਇਸ ਜਿਹੜੀਆਂ ਕਿਤਾਬਾਂ ਨੇ, ਇਸ ਜਿਹੜੀਆਂ ਲਿਖਤਾਂ ਨੇ, ਉਹ ਸਾਨੂੰ ਜਿਹੜਾ ਹੈ ਉਹ ਇਸ ਇਸ ਪਾਸੇ ਜਿਹੜਾ ਹੈ ਉਹ ਆਉਣਾ ਚਾਹੀਦਾ ਹੈ। ਇਹ ਔਰ ਉਹ ਵੇਲਾ ਵੀ ਜਿਹੜਾ ਹੈ ਹੁਣ ਆ ਚੁੱਕਿਆ ਕਿ ਇਸ ਕੰਮ ਦੀ ਜਿਹੜੀ ਹੈ ਉਹ ਡਾਢੀ ਲੋੜ ਹੈ। ਸੋ ਜਿਸ ਵੇਲੇ ਇਹ ਲੋੜ ਬਣ ਗਈ ਹੈ ਤੇ ਫਿਰ ਸਾਨੂੰ ਇਹ ਆਪਣੀ ਇੱਕ ਜ਼ਿੰਮੇਵਾਰੀ ਸਮਝ ਕੇ ਇਸ ਪਾਸੇ ਜਿਹੜਾ ਹੈ ਉਹ ਆਉਣਾ ਪਏਗਾ। ਸਾਡੇ ਕੋਲ ਸੁਲੇਖ ਬਹੁਤ ਹੈ, ਬਹੁਤ ਵੱਡਾ ਸੁਲੇਖ ਹੈ ਸਾਡੇ ਕੋਲ, ਸਾਡੇ ਕੋਲ ਉਹਦੇ ਵਿੱਚ ਘਾਟ ਨਹੀਂ ਹੈ। ਨਸਰ ਦੀ ਸਾਡੇ ਕੋਲ ਘਾਟ ਜ਼ਰੂਰ ਹੈ, ਉਹਦੇ ਵਿੱਚ ਜਿਹੜਾ ਕੰਮ ਹੋਣਾ ਚਾਹੀਦਾ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਕੰਮ ਜਿਹੜੇ ਅੱਜ ਦੇ ਇਲਮ ਨੇ, ਅੱਜ ਦੀ ਜਿਹੜੀ ਸਾਇੰਸ ਹੈ, ਟੈਕਨੋਲੋਜੀ ਹੈ, ਇਨਫੋਰਮੇਸ਼ਨ ਟੈਕਨੋਲੋਜੀ ਹੈ, I T ਦੇ ਸ਼ੋਬੇ ਨੇ, ਇਹ ਸਾਰਿਆਂ ਦੇ ਵਿੱਚ ਜਿਹੜਾ ਪੰਜਾਬੀ ਬੋਲੀ ਜਿਹੜੀ ਹੈ ਇਹ ਕਿਵੇਂ ਜਿਹੜਾ ਹੈ ਆਪਣੇ ਪਰਿਵਾਰ ਦੇ ਨਾਲ ਜਿਹੜੀ ਹੈ ਉਹ ਉਹ ਉਹਦੇ ਨਾਲ ਉਹਦੀ ਸਾਂਝ ਪੈ ਸਕਦੀ ਹੈ, ਉਹਦੇ ਰਾਹੀਂ ਜਿਹੜਾ ਹੈ ਉਹ ਉਸ ਨੂੰ ਜਿਹੜਾ ਹੈ ਉਹ ਸਿੱਖ ਸਕਦੇ ਨੇ। ਤੇ ਫਿਰ ਬੋਲੀ ਜਿਹੜੀ ਹੈ ਉਸ ਦਾ ਆਪਣਾ ਪੱਲਾ ਵੀ ਜਿਹੜਾ ਹੈ ਉਹ ਵੱਡਾ ਹੋਵੇਗਾ ਤੇ ਉਹ ਲਹਿਰ ਦੇ ਵਿੱਚ ਵੀ ਜਿਹੜਾ ਹੈ ਜਗਮਗ ਜਗਮਗ ਹੋ ਕੇ ਜਿਹੜੀ ਹੈ ਉਹ ਅੱਗੇ ਟੁਰੇਗੀ। ਤੇ ਮੈਨੂੰ ਆਸ ਹੈ ਕਿ ਇਹਨਾਂ ਗੱਲਾਂ ਨੂੰ ਤੁਸੀਂ ਜਿਹੜਾ ਹੈ ਹੋਰ ਲੋਕਾਂ ਤੱਕ ਅਪਣਾਉਣ ਲਈ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ ਤੇ ਅੱਗੇ ਟੁਰੋਗੇ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।